ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਲੋ ਜੀ ਵੀ ਅੱਜ ਲੱਗੇ ਹੋਏ ਆ ਪਾਣੀ ਕੱਢਣ ਹਨਾ, ਆਪਾਂ ਵੀ ਇੱਕ ਬੰਦੇ ਦੇ ਦੇਖਣ ਆਇਆ ਇੰਜਣ ਇੱਥੇ, ਸ਼ਾਇਦ ਆਪਾਂ ਨੂੰ ਵੀ ਲੋੜ ਪਵੇ। ਤੇ ਇੰਜਣ ਛੋਟਾ ਜਿਹਾ ਇੰਜਣ ਆ ਬਾਈ, ਤੁਹਾਨੂੰ ਉਹਦੇ ਕਰਾਵਾਂਗੇ ਦਰਸ਼ਨ। ਜੁੜੇ ਰਹੋ ਪੂਰੀ ਵੀਡੀਓ ਨਾਲ, ਅੱਗੇ ਕਰਦੇ ਹਾਂ ਸਾਰੀਆਂ ਗੱਲਾਂ ਬਾਤਾਂ। ਹਾਂਜੀ, ਲੋ ਜੀ ਲੱਗੇ ਵੇ ਭਾਈ ਬੰਦੇ ਆਪਣੇ ਪਾਣੀ ਕੱਢਣ ਹਨਾ। ਭਾਈ ਸਾਰੇ ਬੰਦੇ ਵਿਚਾਰੇ ਕੰਮ ਲਾ ਤੇ ਰੱਬ ਨੇ ਹਨਾ। ਆਹ ਦੇਖੋ ਜੀ, ਚੱਲ ਰਿਹਾ ਪਾਣੀ ਪੂਰਾ ਸਪੀਡ ਨਾਲ। ਤੇ ਇਹ ਫਿਰ ਭਾਈ ਯਾਰ ਸਾਡਾ ਬੰਦਾ ਇੱਕ ਆਹ ਲੈ ਕੇ ਆਇਆ, ਦੇਖੋ ਤਾਂ ਇਹ ਬਾਈ ਬੜੀ ਕਮਾਲ ਦੀ ਚੀਜ਼ ਆ ਹਨਾ। ਮੈਂ ਇਹਨੂੰ ਸਪੈਸ਼ਲ ਦੇਖਣ ਆਇਆ। ਤੇ ਵੈਸੇ ਪਹਿਲਾਂ ਵੀ ਸਾਡੇ ਪਿੰਡ 'ਚ ਇੱਕ ਦੋ ਕੋਲ ਹੈਗਾ ਤਾਂ ਉਹ ਪੁਰਾਣਾ ਮਾਡਲ ਸੀ ਹਨਾ ਬਾਈ। ਇਹ ਫੋਰ ਸਟ੍ਰੋਕ ਇੰਜਣ ਆ ਭਰਾਵਾ, ਪੈਟਰੋਲ ਨਾਲ ਚੱਲਦਾ। ਜੇ ਆਪਾਂ ਦੇਖੀਏ 3 ਇੰਚੀ ਪ੍ਰੈਸ਼ਰ ਬਾਈ ਪੂਰਾ ਮਾਰਦਾ। ਦੇਖ ਲਓ ਆਹ ਖੱਡੇ ਦੇ ਵਿੱਚ ਦੇਖ ਲਓ, ਪਾਣੀ ਨਹੀਂ ਬਾਈ ਮੁੱਕਣ ਦਿੰਦਾ ਇਹ, ਪੂਰਾ ਫੁੱਲ ਪਾਣੀ ਆ ਰਿਹਾ। ਤੇ ਬਾਕੀ ਬਾਈ ਸਾਡੇ ਮੀਂਹ ਪਿਆ ਹੀ ਬਹੁਤ ਆ ਹਨਾ, ਤਾਂ ਬਾਈ ਆ ਸਾਡੇ ਨਾ ਫਿਰ ਆਲੇ ਦੁਆਲੇ ਆਹ ਮਾਰ ਦਿੰਦੇ ਹਾਂ ਅਸੀਂ, ਆਹ ਖਾਲਾਂ ਜਿਹੀਆਂ ਬਣਾ ਦਿੰਦੇ ਆ, ਯਾਨੀ ਕਿ ਕੋਈ ਖੁੱਡ ਕਹਿ, ਸਾਡੇ ਵੈਸੇ ਭਾਸ਼ਾ 'ਚ ਅਸੀਂ ਖੁੱਡ ਕਹਿ ਦਿੰਦੇ ਹਾਂ ਹਨਾ ਬਾਈ, ਕੋਈ ਇਹਨੂੰ ਸਿਆੜ ਕਹਿ ਦਿੰਦਾ ਹਨਾ। ਚੱਲ ਆਪਣੀ ਹਰੇਕ ਦੀ ਭਾਸ਼ਾ ਬਾਈ। ਇਹ ਬਾਈ ਸਾਡੇ ਪਿੰਡ 'ਚ ਤਕਰੀਬਨ ਤਕਰੀਬਨ ਸਾਰੇ ਹੀ ਮਾਰਦੇ ਆ। ਇਹਦੇ ਬਾਈ ਫਾਇਦੇ ਇਹ ਨੇ, ਦੇਖੋ ਹੁਣ ਜਿਵੇਂ ਮੀਂਹ ਪੈ ਗਿਆ ਹਨਾ, ਜਿਵੇਂ ਪਰਲੇ ਖੁੰਝੇ ਪਾਣੀ ਖੜਿਆ ਤਾਂ ਵੀ ਵਿੱਚ ਨੂੰ ਔਖਾ ਆਉਂਦਾ ਹਨਾ, ਤਾਂ ਕਰਕੇ ਬਾਈ ਫਿਰ ਇਹ ਖੁੱਡ ਦਾ ਇਹ ਫਾਇਦਾ ਵੀ ਉੱਥੋਂ ਵੀ ਪਾਣੀ ਜੇ ਐਨ ਸਾਫ਼ ਕਰ ਦੋ ਇਹਨੂੰ ਹਨਾ, ਐਨ ਜਿੱਥੇ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਉੱਥੇ ਪਾਣੀ ਬਾਈ ਆ ਜਾਂਦਾ। ਇਹਦਾ ਇਹ ਫਾਇਦਾ ਯਾਨੀ ਕਿ ਅਸੀਂ ਤਾਂ ਬਾਈ ਸਾਰੇ ਹੀ ਮਾਰਦੇ ਆ ਨਾ ਖੁੱਡ। ਬਾਕੀ ਬਾਈ ਸਾਡੇ ਹਨਾ ਤਕਰੀਬਨ ਮੀਂਹ ਦਾ ਚਲੋ ਸਾਰਿਆਂ ਦੀ ਏਰੀਏ 'ਚ ਪੂਰਾ, ਪਰ ਸਾਡੇ ਏਰੀਏ 'ਚ ਵੀ ਬਾਈ ਬਹੁਤ ਮੀਂਹ ਪਿਆ ਹਨਾ, ਗੋਲੇ ਵੀ ਕਾਫੀ ਗਿਰੇ ਹਨਾ। ਚਲੋ ਫਿਰ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਈ ਬਚਾਅ ਹੋ ਗਿਆ। ਹਜੇ ਵੀ ਦੇਖੋ ਹਾਲ ਤੱਕ ਬਾਈ ਫਸਲ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਜੇ ਪ੍ਰਮਾਤਮਾ ਹਜੇ ਵੀ ਸੁੱਖ ਰੱਖੇ। ਕਿਉਂਕਿ ਬਾਈ ਆ ਇਹਨੂੰ ਡੁੱਬੀ ਨੂੰ ਇਹ 23 ਤਰੀਕ ਦੀ ਡੁੱਬੀ ਖੜੀ ਆ ਬਾਈ। ਇਹ ਕਹਿੰਦਾ ਵੀ ਬੰਦਾ ਆਪਣਾ ਕਹਿੰਦਾ ਵੀ 23 ਤਰੀਕ ਦੀ ਡੁੱਬੀ ਖੜੀ ਆ ਬਾਈ ਇਹ ਕਣਕ। ਫਿਰ ਕਹਿੰਦਾ ਬਾਈ ਅੱਕ ਕੇ ਕੀ ਕਰਿਆ ਹੁਣ, ਅੱਕ ਕੇ ਕਹਿੰਦਾ ਭਾਈ ਪੈਸੇ ਲਾਉਣੇ ਪੈ ਗਏ ਹਨਾ, ਪਤਾ ਨਹੀਂ ਕਿਸੇ ਰਿਸ਼ਤੇਦਾਰ ਦਾ ਹਨਾ, ਸਾਨੂੰ ਪਤਾ ਨਹੀਂ, ਪਰ ਬਾਈ ਦੇ ਸ਼ਾਇਦ ਰਿਸ਼ਤੇਦਾਰ ਦਾ ਹੀ ਆ ਇੰਜਣ ਇਹ। ਤੇ ਕਹਿੰਦੇ ਵੀ 15,000 ਦਾ ਬਾਈ ਇਹ। ਤੇ ਬਾਕੀ ਬਾਈ ਇੱਕ ਵਾਰੀ 2021 ਦੇ ਵਿੱਚ ਇਦਾਂ ਹੀ ਹੋਇਆ ਹਨਾ। 2021 ਦੇ ਵਿੱਚ ਬਾਈ ਆਪਣੇ ਕੋਲ ਵੀ ਉਹ ਨਹਿਰ ਦੇ ਨਾਲ ਨਾਲ 17-18 ਕਿੱਲੇ ਜ਼ਮੀਨ ਦੇ ਤੇ। ਤੇ ਬਾਈ ਉਸ ਟਾਈਮ ਅਸੀਂ ਵੀ ਗਏ ਬਾਈ ਹਨਾ ਇੰਜਣ ਲੈਣ, ਜਿਹੜਾ ਪੀਟਰ ਜਿਹਾ ਇੰਜਣ ਨਾਲ ਫਿੱਟ ਹੋਇਆ ਬੰਦਾ ਰਾਜਪੁਰੇ ਟੌਪ ਲੈਂਡ ਵਾਲਿਆਂ ਦੇ। ਬਾਈ ਉਸ ਟਾਈਮ ਤੁਸੀਂ ਐਂ ਲਾ ਲਓ ਵੀ ਇੰਜਣੇ ਮੁੱਕ ਗਏ ਸੀ ਉਹਨਾਂ ਕੋਲ ਬਾਈ। ਤੇ ਉਹਨਾਂ ਕੋਲ ਵੀ ਤੇ ਹੋਰ ਕਿਸੇ ਕੋਲ ਗਏ, ਉਹ ਕਹਿੰਦੇ ਬਈ ਆਰਡਰ ਤੇ ਮੰਗਵਾਉਣਾ ਪੈਣਾ, ਕਿਉਂਕਿ ਉਸ ਟਾਈਮ ਵੀ ਬਾਈ ਮੀਂਹ ਬਹੁਤ ਜ਼ਿਆਦਾ ਪਿਆ ਸੀ। ਉਸ ਟਾਈਮ ਮਾਰਚ ਦੇ ਵਿੱਚ ਬਾਰਿਸ਼ ਹੋਈ ਸੀ ਕਾਫੀ। ਉਸ ਟਾਈਮ ਵੀ ਭਾਈ ਲੋਕ ਹਨਾ ਵਿਚਾਰੇ, ਚਲੋ ਜਿੰਨਾ ਹੁੰਦਾ ਹਰੇਕ ਆਪਣਾ ਐਫਰਟ ਕਰਦਾ ਹੀ ਆ।
ਤੇ ਬਾਕੀ ਬਾਈ ਸਾਡੇ ਉੱਧਰ ਵੀ ਹਨਾ ਪੂਰਾ ਪਾਣੀ ਚੱਲ ਰਿਹਾ ਹਨਾ, ਕੂਈਆਂ 'ਚ ਵੀ ਬਾਈ ਨੱਕੇ ਖੋਲ੍ਹੇ ਹੋਏ ਨੇ। ਤੇ ਕੁਛ ਬਾਈ ਆਪਣਾ ਕੀ ਕਹਿੰਦੇ ਆ, ਜਿਹੜੇ ਆਪਣੇ ਪਹਿਲੇ ਬੋਰ ਨੇ ਜਿਵੇਂ ਹਨਾ, ਜਿਹੜਾ ਆਪਣਾ ਪੁਰਾਣਾ ਬੋਰ ਸੀਗਾ ਬਾਈ, ਤੁਹਾਨੂੰ ਉਦੋਂ ਦਿਖਾਇਆ ਸੀਗਾ ਮੈਂ, ਉਹਦੇ ਵਿੱਚ ਵੀ ਬਾਈ ਆਪਾਂ ਨੇ ਥੋੜ੍ਹੇ ਹਨਾ ਸੁਰਾਖ ਕਰਕੇ ਉਹਦੇ ਵਿੱਚ ਪੈਪ ਪਾਇਆ ਹੋਇਆ, ਉਹ ਵੀ ਬਾਈ ਪੂਰਾ ਪਾਣੀ ਖਿੱਚਦਾ। ਤੁਸੀਂ ਐਂ ਦੇਖ ਲਓ ਵੀ ਆਹ 20 ਕੁ ਕਿੱਲੋ ਦਾ ਬਾਈ ਸਾਰਾ ਹਨਾ, ਲੈ ਜਮਾਂ ਛੋਟਾ ਜਿਹਾ, ਲੈ ਬਾਈ 20 ਕੁ ਕਿੱਲੋ ਦਾ ਇੰਜਣ ਆ। ਔਰ ਬਾਈ ਪਰਫਾਰਮੈਂਸ ਇਹਦੀ ਪੂਰੀ ਵਧੀਆ ਮੇਰੇ ਵੀਰੋ। ਤੁਸੀਂ ਐਂ ਲਾ ਲਓ ਵੀ ਜੇ ਹੁਣ ਬੰਦ ਕਰਤਾ, ਜਿਵੇਂ ਆਪਣੇ ਪਹਿਲਾਂ ਦੂਏ ਇੰਜਣ ਹੁੰਦੇ ਤੇ ਹਨਾ, ਤਾਂ ਜੇ ਆਪਾਂ ਬੰਦ ਕਰ ਦਿੱਤੇ, ਜਿਵੇਂ ਟੋਆ ਹਨਾ ਖਾਲੀ ਹੋ ਗਿਆ, ਆਪਾਂ ਬੰਦ ਕਰ ਦਿੱਤੇ ਬਾਈ, ਉਹ ਪਾਣੀ ਚੱਕਣ 'ਚ ਬੜੀ ਦਿੱਕਤ ਆਉਂਦੀ ਹੁੰਦੀ ਸੀ ਹਨਾ, ਪਾਣੀ ਉਹ ਨਹੀਂ ਤਾਂ ਚੱਕਿਆ ਜਾਂਦਾ। ਪਹਿਲਾਂ ਪੈਪ ਭਰਨਾ, ਫਿਰ ਪੈਪ ਨੂੰ ਇਹਦੀ ਟਿੱਕੀ ਜੀ ਫਲੈਕਸ ਵਾਲ ਦੀ ਸੈੱਟ ਕਰਨੀ ਵੀ ਪੈਪ ਚੋਵੇ ਨਾ ਹਨਾ, ਪੈਪ ਭਰ ਕੇ ਬਾਈ ਫੇਰ ਸਲਫ ਮਾਰਨੀ ਹਨਾ, ਫੇਰ ਕਿਤੇ ਜਾ ਕੇ ਬਾਈ ਪਾਣੀ ਚੱਕਦਾ ਤਾਂ ਉਹ ਹਨਾ। ਜਾਣੀ ਕਿ ਹੁਣ ਇਹਦਾ ਐਡਾ ਕੁ ਨਜ਼ਾਰਾ ਬਾਈ, ਤੁਸੀਂ ਚਾਹੇ ਬੰਦ ਕਰ ਦਿਓ, ਜੇ ਮਾਰਦੇ ਹੋ ਸਲਫ ਨਾਲ ਦੀ ਨਾਲ ਬਾਈ ਸਟਾਰਟ, ਨਾਲ ਦੀ ਨਾਲ ਹੀ ਬਾਈ ਪਾਣੀ ਚੱਕ ਲੈਂਦਾ ਇਹ। ਜਾਣੀ ਕਿ ਐਨ ਪੂਰੀ ਵਧੀਆ ਪਰਫਾਰਮੈਂਸ ਆ। ਮੈਂ ਤੁਹਾਨੂੰ ਲਵੇ ਜਾ ਕੇ ਦਿਖਾਉਣਾ ਬਾਈ। ਆ ਲੋ ਜੀ, ਭੂਮੀ ਸ਼ਕਤੀ ਦਾ ਇੰਜਣ ਆ ਇਹ, ਜਮਾਂ ਹੀ 20 ਕੁ ਕਿੱਲੋ ਦਾ ਬਾਈ, ਜਿੱਥੇ ਮਰਜ਼ੀ ਚੱਕ ਕੇ ਲੈ ਜਾਓ ਇਹਨੂੰ। ਲੈ ਦੇਖੋ ਗੱਲਬਾਤ ਪੂਰੀ ਸਿਰੇ ਐਨ, ਛੋਟਾ ਜਿਹਾ ਬਾਈ। ਜਿਵੇਂ ਹੁਣ ਮੰਨ ਲਓ ਆਪਣੇ ਖੇਤ ਦੂਰ ਨੇ ਹਨਾ, ਉੱਥੇ ਪਾਣੀ ਪੂਣੀ ਨਹੀਂ ਨਿਕਲਦਾ ਹੈਗਾ, ਤਾਂ ਜਿਵੇਂ ਮਰਜ਼ੀ ਬਾਈ ਚੱਕ ਕੇ ਤੁਸੀਂ ਹਨਾ ਲੈ ਕੇ ਜਾ ਸਕਦੇ ਹੋ, ਐਨ ਪੂਰਾ ਵਧੀਆ ਆ। ਵੀ ਬਾਈ ਕਹਿੰਦਾ ਵੀ ਰਿਸ਼ਤੇਦਾਰ ਦੱਸਦੇ ਤੇ ਵੀ ਜਿਹੜੇ ਲੈ ਕੇ ਆਏ ਨੇ ਵੀ ਉਹ ਕਹਿੰਦੇ ਵੀ ਪੂਰੀ ਜਾਣੀ ਕਿ ਭੀੜ ਮਚੀ ਹੋਈ ਸੀ, ਕਹਿੰਦਾ ਵੀ ਸਾਡੇ ਹੁੰਦੇ ਹੁੰਦੇ ਉੱਥੇ ਘੱਟੋ ਘੱਟ 15-20 ਇੰਜਣ ਕਹਿੰਦਾ ਸਾਡੇ ਖੜੇ ਖੜੇ ਵਿਕ ਗਏ। ਤੇ ਬਾਈ ਕਹਿੰਦਾ ਵੀ 15,000 ਦਾ ਆਇਆ ਬਾਈ ਇਹ ਇੰਜਣ। ਤੇ ਇੱਧਰ ਬਾਈ ਇਹ ਬਾਈ ਦੀ ਸਰੋਂ ਖੜੀ ਆ ਹਨਾ, ਇਹ ਪਤਾ ਨਹੀਂ ਬਾਈ ਕਿਹੜੀ ਵੈਰਾਈਟੀ ਆ ਹਨਾ। ਦੇਖੋ ਆਪਣੇ ਵਾਲੀ ਸਰੋਂ ਜਾਣੀ ਕਿ ਗਿਰ ਗਈ, ਆਪਣੇ ਵਾਲੀ ਗਿਰ ਤਾਂ ਗਈ ਬਾਈ ਹਨਾ, ਉਹਦੇ ਉੱਪਰ ਵਜਨ ਤਾਂ ਹਨਾ। ਤੇ ਇਹ ਹਜੇ ਬਾਈ ਥੋੜੀ ਮੈਨੂੰ ਲੇਟ ਲੱਗਦੀ ਆ ਸਰੋਂ। ਇਹ ਦੇਖੋ ਹਜੇ ਇਹ ਬਾਈ ਹੁਣ ਫੁੱਲ ਲੈ ਰਹੀ ਆ, ਲੈ ਇਹ ਹਜੇ ਹੁਣ ਫੁੱਲ ਲੈ ਰਹੀ ਆ ਭਾਈ। ਪਾਣੀ ਇਹਦੇ ਵਿੱਚ ਵੀ ਪੂਰਾ ਖੜਿਆ। ਲੈ ਇਹ ਬਾਈ ਨੇ ਪਲੰਟਰ ਨਾਲ ਬਾਈ ਬੀਜੀ ਹੋਈ ਆ ਸਰੋਂ, ਇਹ ਵੀ ਚਲੋ ਵਧੀਆ ਹੈ, ਇਹ ਗਿਰੀ ਨਹੀਂ ਹੈਗੀ ਕਿਉਂਕਿ ਬਾਈ ਆਪਣੇ ਵਾਲੀ ਪਰ ਵਜਨ ਹੋਇਆ ਵਾ ਤਾਂ ਹਨਾ, ਤਾਂ ਕਰਕੇ ਗਿਰ ਗਈ। ਤੇ ਭਾਈ ਬਾਕੀ ਪਾਣੀ ਬਾਈ ਕਾਫੀ ਹੋ ਗਿਆ ਹਨਾ ਖੇਤਾਂ ਦੇ ਵਿੱਚ, ਤੇ ਬਾਕੀ ਕੁਝ ਝੜ ਵੀ ਰਿਹਾ ਪਾਣੀ ਬਾਈ ਹਨਾ। ਆਪਣੇ ਬਾਈ 3-4 ਕਿੱਲੇ ਇਹੋ ਜਿਹੇ ਨੇ ਹਨਾ ਬਾਈ, ਜਿਨ੍ਹਾਂ ਦਾ ਹਜੇ ਪਾਣੀ ਨਿਕਲਣਾ ਸੀਗਾ, ਉਹਨਾਂ ਦੀ ਵਾਰੀ ਆਉਣੀ ਤੀ ਗਾਹਾਂ।
ਇੰਨੇ ਨੂੰ ਬਾਈ ਦੁਬਾਰਾ ਮੀਂਹ ਪੈ ਗਿਆ ਹਨਾ, ਕਿਉਂਕਿ ਹੁਣ ਤਾਂ ਬਾਈ ਉਹੀ ਹੋ ਗਿਆ ਵੀ ਚਾਹੇ ਕਿਸੇ ਦੀ ਭਾਈ ਬੱਤ ਦੀ ਕਣਕ, ਚਾਹੇ ਕਿਸੇ ਦੀ ਗਿੱਲੀ ਦੀ ਹਨਾ, ਸਾਰਿਆਂ ਦੀ ਇੱਕਸਾਰ ਹੋ ਗਈਆਂ ਭਾਈ। ਆਪਣੇ ਭਾਈ 20-22 ਕਿੱਲੇ ਜਾਣੀ ਕਿ ਬੱਤ ਆ ਗਏ ਸੀਗੇ, ਜਿਨ੍ਹਾਂ ਨੂੰ ਦੂਆ ਪਾਣੀ ਲੱਗਣ ਦੀ ਤਿਆਰੀ ਸੀਗੀ। ਤੇ ਹੁਣ ਤਾਂ ਬਾਈ ਸਾਰੇ ਇੱਕਸਾਰ ਕਰਤੇ ਹਨਾ, ਚਾਹੇ ਕਿਸੇ ਨੇ ਪਾਣੀ ਲਾਇਆ ਵਾ ਤਾਂ, ਚਾਹੇ ਨਹੀਂ ਲਾਇਆ ਵਾ ਤਾਂ। ਲੋ ਜੀ।
ਬਸ।
ਲੋ ਜੀ।
हाँ, ਇੱਕ ਗੋਲੀ ਫਿਰ ਇੱਕ ਸ਼ਾਮੀ ਦੇ ਦੇਣਾ। 5 ਦਿਨ ਬਾਅਦ ਹੋਰ ਲੈ ਆਉਣਾ।
ਦਵਾਈ ਡਾਕਟਰ ਜੀ।
ਵਾਹ, ਲੈ ਜਾਓ, ਲੈ ਜਾਓ।
ਬਲੱਡ
ਬਸ ਕੋਈ ਗੱਲ ਨਹੀਂ। ਹਾਂ, ਮੂੰਹ ਤੇ ਲੱਗ ਗਿਆ।
ਡਾਕਟਰ ਨੇ ਦਵਾਈ ਦਿੱਤੀ, ਕੱਲ੍ਹ ਫੇਰ ਜਾਣਾ ਤੇ ਪਰਸੋਂ ਨੂੰ ਵੀ ਜਾਣਾ।
ਨਹੀਂ ਪੁੱਤਰ, ਨਹੀਂ।
ਸੈੱਟ ਆ। ਤੇ ਦੇਖ ਲਓ ਬਾਈ।
ਮੇਰੀ ਨਾ ਆਏ।
ਨਾ, ਨਾ। ਦੂਜੇ ਹੁੰਦੇ ਨੇ ਸਟੀਲ ਉਹਨਾਂ ਨੂੰ ਵੀ ਦੇਖ ਲਓ ਬਾਈ, ਦਵਾਈਆਂ ਬੜੇ ਦਾਨੀ ਲੋਕ ਨੇ ਭਰਾਵਾ।